ਇਹ ਤਾਂ ਧੋਤੀ ਪਾਉਂਦੇ ਨੇ, ਇਹ ਤਾਂ ਤਿਲਕ ਲਾਉਂਦੇ ਨੇ, ਇਹ ਤਾਂ ਮੂਤ ਪੀਣੇ ਹੁੰਦੇ ਨੇ, ਇਹਨਾਂ ਤੋਂ ਕਿਹੜਾ ਕੁਝ ਹੁੰਦਾ, ਇਹ ਤਾਂ ਅਸੀਂ ਦੱਬ ਲਾਂਗੇ। ਉਹ ਵਹਿਮ 'ਚ ਬੈਠੇ ਹੁੰਦੇ ਨੇ। ਉਹ ਜਦੋਂ ਇਹ ਚੀਜ਼ ਪੈਂਦੀ ਹੈ, ਟੱਕਰ ਹੁੰਦੀ ਹੈ, ਉਦੋਂ ਪਤਾ ਲੱਗਦਾ ਹੈ ਵੀ ਇੰਡੀਅਨ ਫੌਜ ਜਾਂ ਇੰਡੀਅਨ ਇੰਸਟੀਟਿਊਸ਼ਨਸ 'ਚ ਕਿੰਨੀ ਕੁ ਤਾਕਤ ਹੈ, ਉਹ ਕਿਵੇਂ ਮੋੜਵਾਂ ਜਵਾਬ ਦੇ ਦਿੰਦੇ ਨੇ। ਜਿਹੜੀ ਪਾਕਿਸਤਾਨ ਦੀ ਫੌਜ ਹੈ, ਉਹਦੇ ਕੋਲ ਤਾਂ ਪੰਜ ਜਾਂ ਸੱਤ ਪਰਸੈਂਟ ਬਜਟ ਰਹਿ ਜਾਂਦਾ, ਕਿਉਂਕਿ ਤਕਰੀਬਨ ਛਪੰਜਾ ਪਰਸੈਂਟ ਜਿਹੜਾ ਪਾਕਿਸਤਾਨ ਦਾ ਬਜਟ ਆ ਉਹ ਇੰਟਰਸਟ ਪੇਮੈਂਟਸ ਜਾਂਦਾ, ਜਿਹੜਾ ਨਾ ਲੋਨ ਚੱਕਿਆ ਹੋਇਆ। ਪ੍ਰਿੰਸੀਪਲ ਦੀ ਗੱਲ ਨਹੀਂ ਕਰ ਰਿਹਾ, ਇੰਟਰਸਟ ਦੀ ਗੱਲ ਕਰ ਰਿਹਾ, ਠੀਕ ਹੈ। ਸੋ ਉਹਨਾਂ ਕੋਲ ਤਾਂ ਰੋਟੀ ਦੇ ਪੈਸੇ ਨਹੀਂ ਹੈਗੇ। ਪਾਕਿਸਤਾਨ ਦਾ ਫੌਜ ਦਾ ਮੁਖੀ ਵੀ ਉਹਨਾਂ ਦਾ, ਇੰਟੈਲੀਜੈਂਸ ਚੀਫ ਵੀ ਉਹਨਾਂ ਦਾ, ਚੀਫ ਜਸਟਿਸ ਵੀ ਉਹਨਾਂ ਦਾ, ਅੱਤਵਾਦੀ ਵੀ ਉਹਨਾਂ ਦੇ ਨੇ, ਠੀਕ ਹੈ ਨਾ, ਵੀ ਸਟੇਟ ਨੂੰ ਹਰੇਕ ਪਾਸਿਓਂ ਕੰਟਰੋਲ ਕਰ ਰਹੇ। ਉਹਨਾਂ ਦੇ ਬੰਦੇ ਕੈਲਕੂਲੇਟਿਡ ਸੀ, ਜਿੰਨੀਆਂ ਕੈਜੁਅਲਿਟੀਜ਼ ਹੋਈਆਂ ਤੁਸੀਂ ਗੋਲੀਆਂ ਦਾ ਹਿਸਾਬ ਕਰਕੇ ਦੇਖ ਲਓ, ਹਰੇਕ ਚੀਜ਼ ਕੈਲਕੂਲੇਟਿਡ ਹੈ। ਇਹਦੇ ਵਿੱਚ ਪਾਕਿਸਤਾਨੀ ਫੌਜ ਦੀ ਇਨਵੋਲਵਮੈਂਟ ਸੌ ਪਰਸੈਂਟ ਹੈ। ਜੋ ਰੇਡੀਓ ਰਿਕਾਰਡਿੰਗਸ ਮਿਲੀਆਂ ਨੇ, ਮਤਲਬ ਗੱਲਾਂ ਕਰਦਿਆਂ ਦੀਆਂ, ਉਹਦੇ ਵਿੱਚ ਵੀ ਦੋ ਬੰਦੇ ਪਸ਼ਤੋ ਬੋਲ ਰਹੇ ਆ, ਯਾਨੀ ਕਿ ਉਧਰੋਂ ਆਏ ਆ, ਘੱਟੋ ਘੱਟ ਦੋ ਤਾਂ ਪਸ਼ਤੋ ਹੈਗੇ ਨਾ। ਹੋ ਸਕਦਾ ਬਾਕੀ ਲੋਕਲ ਕਸ਼ਮੀਰੀ ਹੋਣ, ਹੋ ਸਕਦਾ ਬਾਕੀ ਪਾਕਿਸਤਾਨੀ ਪੰਜਾਬੀ ਹੋਣ, ਕੋਈ ਵੀ ਹੋ ਸਕਦਾ। ਇਹ ਤਾਂ ਜਾਂਚ ਦਾ ਵਿਸ਼ਾ ਕਿ ਆਸਿਮ ਮੁਨੀਰ ਚਾਹੁੰਦਾ ਇਹ ਚੀਜ਼, ਮੈਂ ਬਾਰ-ਬਾਰ ਇਹ ਕਹਿ ਰਿਹਾ, ਕਿਉਂਕਿ ਉੱਥੇ ਐਸਟੈਬਲਿਸ਼ਮੈਂਟ ਦਾ ਜਿਹੜਾ ਫੌਜ ਦਾ ਜਰਨੈਲ ਉਹ ਪ੍ਰਧਾਨ ਮੰਤਰੀ ਨਾਲੋਂ ਉੱਤੇ, ਉਹ ਚਾਹੁੰਦਾ ਕਿ ਕਿਸੇ ਨਾ ਕਿਸੇ ਸਿਆਪੇ 'ਚ ਪਿਆ ਜਾਵੇ ਤਾਂ ਕਿ ਉਹਦੇ ਗਲੇ 'ਚ ਜਿਹੜੀਆਂ ਹੋਰ ਬਲਾਵਾਂ ਪਈਆਂ ਨੇ ਉਹ ਲੱਥਣ, ਉਹ ਯੂਐਨ 'ਚ ਜਾ ਕੇ ਆਪਣੀ ਪੋਜੀਸ਼ਨ ਤੇ ਲੜੇ, ਉਹ ਸਾਰਾ ਨੈਰੇਟਿਵ ਉਸ ਪਾਸੇ ਲੈ। ਜਿਵੇਂ ਆਪਾਂ ਇੱਥੇ ਦੇਖਦੇ ਹਾਂ ਵੀ ਕਦੇ ਖਾਲਿਸਤਾਨੀ ਚਲੇ ਗਏ, ਕਦੇ ਪੰਨੂ ਉੱਠ ਕੇ ਚਲਾ ਗਿਆ, ਵੀ ਇੰਡੀਆ ਤੱਕ ਪਾਕਿਸਤਾਨ ਤੇ ਇਸ ਤੋਂ ਜ਼ਿਆਦਾ ਪ੍ਰੈਸ਼ਰ ਹੈ। ਔਰ ਆਸਿਮ ਮੁਨੀਰ ਜਿਸ ਤਰੀਕੇ ਨਾਲ ਆ ਹਫਤਾ ਪਹਿਲਾਂ ਉਹਦੀ ਵੀਡੀਓ ਆਈ, ਜਿਸ ਤਰੀਕੇ ਨਾਲ ਉਹਨੇ ਕਿਹਾ ਵੀ ਅਸੀਂ ਹਿੰਦੂਆਂ ਤੋਂ ਵੱਖ ਹਾਂ, ਤੁਸੀਂ ਪ੍ਰਾਊਡ ਕਰੋ ਕਿ ਤੁਸੀਂ ਮੁਸਲਮਾਨ ਹੋ ਤੇ ਤੁਸੀਂ ਹਿੰਦੂਆਂ ਨਾਲੋਂ ਬੈਟਰ ਹੋ, ਉਹ ਫੌਜ ਦਾ ਮੁਖੀ ਹੈ, ਪਬਲਿਕਲੀ ਇਹ ਗੱਲ ਕਹਿ ਰਿਹਾ, ਪੋਲੀਟੀਕਲ ਸਟੇਟਮੈਂਟ ਲੈ ਰਿਹਾ, ਉਹਦੇ ਤੇ ਸਭ ਤੋਂ ਜ਼ਿਆਦਾ ਪ੍ਰੈਸ਼ਰ ਹੈ। ਇਹ ਹਮਲਾ ਵੀ ਉਦੋਂ ਹੋ ਰਿਹਾ ਜਦੋਂ ਨਰਿੰਦਰ ਮੋਦੀ ਸਾਊਦੀ ਅਰੇਬੀਆ 'ਚ ਹੈ ਔਰ ਅਮਰੀਕਾ ਦਾ ਵਾਈਸ ਪ੍ਰੈਜ਼ੀਡੈਂਟ ਇੰਡੀਆ 'ਚ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਬਹੁਤ ਸਾਰੇ ਸਵਾਲ ਖਾਸ ਕਰ ਮੀਡੀਆ ਦੀ ਚਰਚਾ ਚੋਂ ਗਾਇਬ ਨੇ ਤੇ ਮੀਡੀਆ ਦੀ ਚਰਚਾ ਦੇ ਵਿੱਚ ਜੋ ਹੈ ਉਹਦੇ ਨਾਲ ਦੇਸ਼ ਦੇ ਵਿੱਚ ਖਾਸ ਕਰ ਭਾਈਚਾਰਕ ਸਾਂਝ ਨੂੰ ਲੈ ਕੇ ਕਾਫੀ ਚਿੰਤਾ ਜਤਾਈ ਜਾ ਰਹੀ ਹੈ, ਕਿਉਂਕਿ ਏਜੰਡਾ ਹਿੰਦੂ ਵਰਸਿਸ ਮੁਸਲਮਾਨ ਦਾ ਇਸ ਤਰੀਕੇ ਉੱਭਰ ਰਿਹਾ। ਸੋਸ਼ਲ ਮੀਡੀਆ ਤੇ ਵੀ ਤੁਸੀਂ ਦੇਖ ਰਹੇ ਹੋਵੋਗੇ, ਛੋਟੀਆਂ-ਛੋਟੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ। ਇਸ ਸਾਰੀ ਚਰਚਾ ਦੇ ਵਿੱਚ ਜਿਹੜੇ ਮੁੱਖ ਸਵਾਲ ਸੀਗੇ ਜਿਹੜੇ ਸਰਕਾਰ ਨੂੰ ਪੁੱਛੇ ਜਾਣੇ ਸੀ, ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੋਏ ਨੇ। ਸਾਡੇ ਨਾਲ ਵਿਨਾਇਕ ਦੱਤ ਜੀ ਨੇ, ਹਿੰਦੂ ਵਿਚਾਰਧਾਰਾ ਦੇ ਉੱਤੇ ਇਹਨਾਂ ਦੀ ਖਾਸ ਕਮਾਂਡ ਹੈ, ਖਾਸ ਕਰ ਸਨਾਤਨ ਮਤ ਨੂੰ ਵੀ ਸਮਝਦੇ ਨੇ ਤੇ ਪੂਰੇ ਮਾਮਲੇ ਨੂੰ ਕਿਵੇਂ ਦੇਖਦੇ, ਐਕਟਿਵਿਸਟ ਨੇ ਪੰਜਾਬ ਦੇ ਮੰਨੇ ਪਰਮੰਨੇ। ਦੱਤ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਜੋ ਮੁਲਕ ਦੇ ਵਿੱਚ ਹੋਇਆ, ਜੋ ਇਹ ਹਮਲਾ ਹੋਇਆ, ਇਹ ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਹੈ, ਪਰ ਉਸ ਤੋਂ ਬਾਅਦ ਜੋ ਮਾਹੌਲ ਬਣਿਆ, ਸਾਰੀਆਂ ਕਾਸੇ ਨੂੰ ਕਿਵੇਂ ਦੇਖਦੇ ਹੋ, ਕਾਰਨ ਕੀ ਸਮਝ ਪਾਏ ਹੁਣ ਤੱਕ?
ਬਈ ਕਈ ਕਾਰਨ ਨੇ, ਮਤਲਬ ਜੇ ਆਪਾਂ ਦੇਖੀਏ ਤਾਂ ਪਹਿਲਾਂ ਤਾਂ ਮੇਰੇ ਹਿਸਾਬ ਨਾਲ ਜਿਹੜਾ ਪਹਿਲਗਾਮ ਹੈ, ਉਹ ਜਿਹੜਾ ਬਾਰਡਰ ਹੈ ਪਾਕਿਸਤਾਨ ਵਾਲਾ, ਉਹ ਤੋਂ ਤਕਰੀਬਨ ਢਾਈ ਸੌ ਕਿਲੋਮੀਟਰ ਹੈ। ਤੇ ਜੇ ਢਾਈ ਸੌ ਕਿਲੋਮੀਟਰ ਜਿਹੜੇ ਅੱਤਵਾਦੀ ਨੇ ਜੋ ਟਰੈਵਲ ਕਰਕੇ ਆ ਰਹੇ ਆ, ਤਾਂ ਇਹਦਾ ਮਤਲਬ ਫੌਜ ਦਾ ਤੇ ਇੰਟੈਲੀਜੈਂਸ ਦਾ ਫੇਲੀਅਰ ਇੱਕ ਤਰੀਕੇ ਨਾਲ। ਔਰ ਦੂਜੀ ਚੀਜ਼ ਇਹ ਦੇਖੀ ਜਾਵੇ ਕਿ ਜਿਸ ਪ੍ਰੀਸੀਜਨ ਨਾਲ ਅਟੈਕ ਹੋਇਆ, ਕਿ ਉਹਨਾਂ ਨੂੰ ਉੱਥੋਂ ਲੋਕਲ ਇਨਪੁਟ ਗਿਆ, ਭਾਵੇਂ ਉਹ ਜਿਹੜੇ ਲੋਕਲਸ ਨੇ ਉਹ ਕਸ਼ਮੀਰੀ ਵੀ ਹੋ ਸਕਦੇ ਆ, ਉਹ ਇਹ ਵੀ ਹੋ ਸਕਦਾ ਵੀ ਜਿਹੜੇ ਅੱਤਵਾਦੀ ਨੇ ਇਹਨਾਂ ਦਾ ਕੋਈ ਸਲੀਪਰ ਸੈੱਲ ਦਾ ਬੰਦਾ ਉੱਥੇ ਹੋਵੇ, ਜਿਹਨੇ ਕੁਝ ਪੈਸੇ ਪਿੱਛੇ, ਨਸ਼ੇ ਪਿੱਛੇ ਜਾਂ ਫੌਜ ਦਾ ਕੋਈ ਉਹਦਾ ਨਾਲ ਕੋਈ ਲਾਗ ਡਾਟ ਹੋਵੇ, ਉਹਦੇ ਕਰਕੇ ਉਹਨੇ ਆਮ ਲੋਕਾਂ ਦੀ ਇਨਫੋਰਮੇਸ਼ਨ ਅੱਤਵਾਦੀਆਂ ਤੱਕ ਪਹੁੰਚਾਈ, ਜਿਹਦੇ ਕਰਕੇ ਉਹਨਾਂ ਨੂੰ ਪਤਾ ਸੀਗਾ ਵੀ ਇਸ ਇਲਾਕੇ 'ਚ ਨੇੜੇ ਤੇੜੇ ਕੋਈ ਹਸਪਤਾਲ ਨਹੀਂ, ਕੋਈ ਐਂਬੂਲੈਂਸ ਸਰਵਿਸ ਨਹੀਂ, ਇੱਥੇ ਨੇੜੇ ਤੇੜੇ ਕਿਤੇ ਫੌਜ ਨਹੀਂ। ਸਭ ਤੋਂ ਵੱਡੀ ਗੱਲ, ਅਸੀਂ ਇਹ ਪਿਛਲੇ ਕਈ ਸਾਲਾਂ ਤੋਂ ਸੁਣ ਰਹੇ ਹਾਂ ਵੀ ਕਸ਼ਮੀਰ 'ਚ ਫੌਜ ਨੇ ਆ ਕੇ ਬਹੁਤ ਸਾਰੀਆਂ ਚੀਜ਼ਾਂ ਨੂੰ ਕੰਟਰੋਲ 'ਚ ਕਰ ਲਿਆ। ਹੁਣ ਆਹ ਇਲਾਕਾ ਸੀ ਜਿੱਥੇ ਡੇਢ ਸੌ ਬੰਦਾ ਰੁਕਿਆ ਹੋਇਆ ਸੀ, ਰਾਤਾਂ ਕੱਟ ਰਿਹਾ ਸੀ, ਉੱਥੇ ਫੌਜ ਸੁੱਤੀ ਪਈ ਸੀ, ਉਹਨਾਂ ਨੂੰ ਨਹੀਂ ਸੀ ਪਤਾ। ਔਰ ਇੰਟੈਲੀਜੈਂਸ ਕੀ ਕਰ ਰਹੀ ਸੀ? ਇਹਨਾਂ ਕੋਲ ਇਨਪੁਟ ਕਿਉਂ ਨਹੀਂ ਆਇਆ? ਔਰ ਜਿਹੜੇ ਲੋਕ ਉੱਥੇ ਆਏ, they were very well prepared. ਉਹਨਾਂ ਨੇ ਬਕਾਇਦਾ ਰੈਕੀ ਕਰਕੇ ਇਸ ਚੀਜ਼ ਨੂੰ ਅੰਜਾਮ ਦਿੱਤਾ, ਤੇ ਇਹਦੇ ਵਿੱਚ ਅਕਾਊਂਟੇਬਿਲਿਟੀ ਤਾਂ ਬਣਦੀ ਹੈ, ਸਵਾਲ ਨਿਕਲਦੇ ਨੇ। ਹੁਣ ਜੇ ਇਹ ਗੱਲ ਹੈ ਤਾਂ ਜਿਹੜੀ ਆਲ ਪਾਰਟੀ ਮੀਟਿੰਗ ਹੋਈ ਹੈ, ਇਨਫੈਕਟ ਉਹਦੇ 'ਚ ਜਿਹੜਾ ਸਾਡੇ ਅਮਿਤ ਸ਼ਾਹ ਨੇ, ਉਹਨਾਂ ਨੇ ਵੈਸੇ ਹੀ ਇਹ ਗੱਲ ਕਹੀ ਹੈ, ਜਿਹੜੇ ਸਾਡੇ ਹੋਮ ਮਿਨਿਸਟਰ ਨੇ, ਕਿ ਵੀ ਕੋਈ ਗੱਲ ਹੋਈ ਹੈ ਤਾਂ ਅਸੀਂ ਇੱਥੇ ਬੈਠੇ ਹਾਂ ਨਾ। ਦੂਜੀ ਗੱਲ, ਕਿਰਨ ਰਿਜੀਜੂ ਨੇ ਬਾਹਰ ਆ ਕੇ ਸਟੇਟਮੈਂਟ ਦਿੱਤੀ ਹੈ ਵੀ ਸਾਡੇ ਤੋਂ ਕਿਤੇ ਨਾ ਕਿਤੇ ਕੋਈ ਚੂਕ ਹੋਈ ਹੈ, ਠੀਕ ਹੈ, ਉਹਨਾਂ ਨੇ ਵੀ ਇਹ ਗੱਲ ਤਸਲੀਮ ਕੀਤੀ। ਇਹਦਾ ਮਤਲਬ ਅਕਾਊਂਟੇਬਿਲਿਟੀ ਬਣਦੀ ਹੈ, ਸਾਨੂੰ ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਸ ਪਾਸੇ ਧਿਆਨ ਕਰਨਾ ਚਾਹੀਦਾ, ਨਾ ਕਿ ਇਸ ਨੂੰ ਹਿੰਦੂ ਮੁਸਲਿਮ ਬਣਾਉਣਾ ਚਾਹੀਦਾ, ਜੋ ਕਿ ਨੈਸ਼ਨਲ ਮੀਡੀਆ ਦਾ ਜ਼ੋਰ ਲੱਗਿਆ ਹੋਇਆ। ਔਰ ਮੈਂ ਜਿੰਨਾ ਟੀਵੀ 'ਚ ਕੰਮ ਕੀਤਾ ਬਾਈ, ਚੌਵੀ ਘੰਟੇ ਨਿਊਜ਼ ਚੈਨਲ ਚਲਾਉਣਾ ਸੌਖਾ ਨਹੀਂ ਹੁੰਦਾ। ਜਦੋਂ ਤੁਹਾਨੂੰ ਹਮਲਾ ਹੋਣ ਦੇ ਅੱਧੇ ਪੌਣੇ ਘੰਟੇ ਬਾਅਦ ਹੀ ਕੋਈ ਇਨਫੋਰਮੇਸ਼ਨ ਆ ਜਾਵੇ ਤੇ ਤੁਸੀਂ ਉਸ ਚੀਜ਼ ਨੂੰ ਬੰਬਾਰਡ ਕਰਨਾ ਸਟਾਰਟ ਕਰ ਦਿਓ, ਤਾਂ ਇਹਦਾ ਮਤਲਬ ਇਹ ਵੀ ਉਹ ਚੀਜ਼ ਤੁਹਾਨੂੰ ਪਲਾਂਟ ਕੀਤੀ ਗਈ ਹੈ, ਕਿਸੇ ਅਥਾਰਟੀ ਨੇ ਤੁਹਾਨੂੰ ਇਹ ਇਨਫੋਰਮੇਸ਼ਨ ਪਾਸ ਔਨ ਕੀਤੀ ਔਰ ਤੁਹਾਨੂੰ ਕਿਹਾ ਕਿ ਤੁਸੀਂ ਇਸ ਚੀਜ਼ ਨੂੰ ਫਿਲਹਾਲ ਲੋਕਾਂ ਨੂੰ ਇਹ ਚੀਜ਼ ਦਿਖਾਓ, ਇੱਕ ਨੈਰੇਟਿਵ ਬਣਾਓ। ਤੇ ਇਹ ਜਿਹੜੀ ਚੀਜ਼ ਆ, ਚੱਕਵੀਆਂ ਗੱਲਾਂ ਨੇ ਜਿਹੜੀਆਂ ਜੋ ਸਾਡਾ ਮੀਡੀਆ ਅੱਜ ਦੀ ਡੇਟ 'ਚ ਇਸ ਟਾਈਮ ਕਰ ਰਿਹਾ, ਉਹ ਕਿਸੇ ਨਾ ਕਿਸੇ ਦੀ ਸ਼ਹਿ ਤੇ ਹੀ ਕਰ ਰਿਹਾ। ਔਰ ਜਦੋਂ ਤੁਸੀਂ ਇਹ ਇਮੇਜ ਬਣਾਈ ਹੋਈ ਹੈ ਵੀ Narendra Modi is a strong prime minister, ਵੀ ਜਿਹੜਾ ਬਦਲਾ ਲਊਗਾ, ਜਿਹੜਾ ਜਾ ਕੇ ਹਮਲਾ ਕਰ ਸਕਦਾ, ਤਾਂ ਉਹਨਾਂ ਉਹਨਾਂ ਦੀ ਵੀ ਇੱਕ ਸਟ੍ਰੈਟਜੀ ਹੈ ਔਰ ਮੀਡੀਆ ਇਸ ਚੀਜ਼ ਨੂੰ ਐਗਜ਼ੀਕਿਊਟ ਕਰ ਰਿਹਾ ਵੀ ਅੱਜ ਨਹੀਂ ਤੇ ਕੱਲ ਜੰਗ ਹੋਏਗੀ। ਜੰਗ ਹੋਣਾ ਕਿਸੇ ਚੀਜ਼ ਦਾ ਸੋਲੂਸ਼ਨ ਨਹੀਂ, ਔਰ ਮੈਨੂੰ ਲੱਗਦਾ ਕਿ ਕੋਈ ਵੱਡੇ ਸਕੇਲ ਤੇ ਕੋਈ ਜੰਗ ਹੋਣੀ ਵੀ ਨਹੀਂ, ਠੀਕ ਹੈ। ਔਰ ਉਹਦਾ ਇੰਡੀਆ ਨੂੰ ਨੁਕਸਾਨ ਹੀ ਜ਼ਿਆਦਾ ਜੇ ਹੋਏਗੀ ਵੀ, ਤਾਂ ਛੋਟਾ ਮੋਟਾ ਕੋਈ ਆਪਰੇਸ਼ਨ ਹੋ ਸਕਦਾ, ਉਹਦੇ 'ਚ ਕੋਈ ਉਹ ਦੋ ਰਾਏ ਨਹੀਂ ਹੈ।
ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਚੌਵੀ ਘੰਟੇ ਨਿਊਜ਼ ਚੈਨਲ ਚਲਾਉਣਾ ਸੌਖੀ ਗੱਲ ਨਹੀਂ। ਅੱਤਵਾਦੀ ਹਮਲਾ ਇੱਕ ਪਾਸੇ, ਹਿੰਦੂ ਵਰਸਸ ਮੁਸਲਮਾਨ, ਤੁਹਾਨੂੰ ਲੱਗਦਾ ਸਾਰੀਆਂ ਚੀਜ਼ਾਂ ਪਲਾਂਟਡ ਹੁੰਦੀਆਂ ਨੇ, ਇਹਨਾਂ ਨੂੰ ਕੋਈ ਚਲਾਉਣ ਵਾਲਾ ਬੰਦਾ ਹੁੰਦਾ, ਕੋਈ ਧਿਰ ਹੁੰਦੀ ਹੈ ਕਿ ਲੋਕਾਂ ਦਾ ਧਿਆਨ ਇਸ ਹਮਲੇ ਵੱਲ ਨੂੰ ਹਟ ਕੇ ਸਿਰਫ ਆਪਸ ਦੀ ਲੜਾਈ ਵੱਲ ਰਹਿ ਜੇ, ਮਤਭੇਦਾਂ ਨਾ ਰਹਿ?
ਭਾਜੀ, ਹੁਣ ਇਸ ਟਾਈਮ ਜਿਹੜੀ ਪੋਲਿਟਿਕਸ ਹੋ ਰਹੀ ਹੈ, ਉਹ ਹੋਈ ਪੋਲਰਾਈਜੇਸ਼ਨ ਦੀ ਰਹੀ ਹੈ ਨਾ। ਕੁਝ ਤੁਸੀਂ ਸੂਬਿਆਂ 'ਚ ਚਲੇ ਜਾਓ, ਉੱਥੇ ਜਾਤਾਂ ਦੀ ਚੀਜ਼ ਉਭਾਰ ਕੇ ਉਭਾਰੀ ਜਾ ਰਹੀ ਹੈ ਕਿ ਦਲਿਤ ਵਰਸਸ ਨਾਨ ਦਲਿਤ, ਠੀਕ ਹੈ। ਕੁਝ ਤੁਸੀਂ ਚਲੇ ਜਾਓ, ਉੱਥੇ ਬੈਕਵਰਡ ਕਾਸਟ ਦੀ ਜਾਂ ਫਾਰਵਰਡ ਕਾਸਟ ਦੀ ਗੱਲ ਹੋਣ ਲੱਗ ਜਾਂਦੀ ਹੈ, ਠੀਕ ਹੈ। ਦੂਸਰੀ ਸਟੇਟਸ ਚਲੇ ਜਾਓ ਤਾਂ ਉੱਥੇ ਹਿੰਦੂ ਮੁਸਲਮਾਨ ਹੋਣ ਲੱਗ ਜਾਂਦਾ। ਉਹ ਚੀਜ਼ਾਂ ਤਾਂ ਹੋ ਰਹੀਆਂ, ਪਰ ਮੈਨੂੰ ਇਹ ਲੱਗਦਾ ਕਿ ਜੋ ਮੇਰਾ ਵਿਊ ਹੈ, ਇਹ ਜਿਹੜਾ ਹਮਲਾ ਹੈ ਇਹ ਕਰਵਾਇਆ ਪਾਕਿਸਤਾਨ ਨੇ ਹੀ ਹੈ। ਉਹਦੇ ਪਿੱਛੇ ਕਾਰਨ ਮੈਨੂੰ ਇਹ ਲੱਗਦਾ ਕਿ ਪਾਕਿਸਤਾਨ ਇਸ ਟਾਈਮ ਬਹੁਤ ਸਾਰੇ ਪਾਸਿਆਂ ਤੋਂ ਫਸਿਆ ਹੋਇਆ। ਉਹਨਾਂ ਦੀ ਚਾਰ ਮੇਨ ਸਟੇਟਸ ਨੇ, ਪੰਜਵੀਂ ਉਹਨਾਂ ਕੋਲ ਜਿਹੜੀ ਕਸ਼ਮੀਰ ਤੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਉਹ ਹੈ। ਤੁਸੀਂ ਇੱਕ ਇੱਕ ਕਰਕੇ ਦੇਖ ਲਓ। ਕੇਪੀਕੇ ਜਿਹੜਾ, ਜਿਹਨੂੰ ਖੈਬਰ ਪਖਤੂਨਖਵਾ ਕਹਿੰਦੇ ਆ, ਉੱਥੇ ਤਹਿਰੀਕੇ ਤਾਲਿਬਾਨ ਪਾਕਿਸਤਾਨ ਇਸ ਟਾਈਮ ਸੱਤਰ ਪਰਸੈਂਟ ਸੂਬਾ ਜਿਹੜਾ ਹੈ ਉਹਨਾਂ ਦੇ ਕੰਟਰੋਲ 'ਚ। ਹਾਲਤ ਇੰਨੀ ਖਰਾਬ ਹੈ ਕਿ ਅਲੀ ਅਮੀਨ ਗੰਡਾਪੁਰ ਜਿਹੜਾ ਕੇਪੀਕੇ ਦਾ ਵਜ਼ੀਰ ਆਲਾ, ਮੁੱਖ ਮੰਤਰੀ ਹੈ, ਉਹ ਵੱਡਾ ਜ਼ਗੀਰਦਾਰ ਹੈ। ਉਹਦੀ ਆਪਣੀ ਜ਼ਗੀਰ ਦਾ ਬਹੁਤ ਸਾਰਾ ਹਿੱਸਾ ਜਿਹੜਾ ਸਵਾਤ ਵੈਲੀ ਔਰ ਉਸ ਤੋਂ ਅਗਲੇ ਪਾਸੇ ਆਉਂਦਾ, ਉਹ ਠੇਕਾ ਉਹਨੇ ਤਹਿਰੀਕੇ ਤਾਲਿਬਾਨ ਨੂੰ ਦਿੱਤਾ ਹੋਇਆ। ਉਹ ਠੇਕਾ ਉਹ ਤੋਂ ਵੀ ਲੈ ਰਹੇ। ਸੱਤ ਵਜੇ ਤੋਂ ਬਾਅਦ ਬਹੁਤ ਸਾਰੇ ਪੇਂਡੂ ਇਲਾਕੇ ਨੇ ਜਿੱਥੇ ਕੇਪੀਕੇ ਦੀ ਪੁਲਿਸ ਦਾ ਕੋਈ ਕੰਟਰੋਲ ਨਹੀਂ ਹੈ। ਕੰਟਰੋਲ ਜਿਹੜਾ ਹੈ ਉਹ ਟੀਟੀਪੀ ਦੇ ਅੰਡਰ ਹੈ, ਜਿਹੜੇ ਉੱਥੇ ਲੋਕਾਂ ਤੋਂ ਉਗਰਾਹੀ ਵੀ ਕਰਦੇ ਆ। ਪਾਕਿਸਤਾਨ ਦਾ ਮੇਨ ਡਿਸਪਿਊਟ ਵੀ ਇਸ ਟਾਈਮ ਅਫਗਾਨਿਸਤਾਨ ਨਾਲ ਚੱਲ ਰਿਹਾ, ਕਿਉਂਕਿ ਅਫਗਾਨਿਸਤਾਨ 'ਚ ਇਸ ਟਾਈਮ ਤਾਲਿਬਾਨ ਦੀ ਸਰਕਾਰ ਹੈ ਔਰ ਉਹਨਾਂ ਦਾ ਇਹ ਮੰਨਣਾ ਹੈ ਕਿ ਪਿਛਲੇ ਵੀਹ ਪੱਚੀ ਸਾਲਾਂ 'ਚ ਪਾਕਿਸਤਾਨ ਨੇ ਯੂਐਸ ਦੇ ਢੱਕੇ ਚੜ੍ਹ ਕੇ ਉਹਨਾਂ ਦੇ ਲੋਕਾਂ ਨੂੰ ਬਹੁਤ ਮਾਰਿਆ, ਠੀਕ ਹੈ, ਕਤਲੋ ਗਾਰਤ ਬਹੁਤ ਹੋਈ ਹੈ। ਉਹ ਉਸ ਚੀਜ਼ ਦਾ ਹਿਸਾਬ ਮੰਗ ਰਹੇ, ਇਸੇ ਕਰਕੇ ਉਹ ਟੀਟੀਪੀ ਨੂੰ ਬੈਕ ਕਰ ਰਹੇ। ਤੁਸੀਂ ਬਲੋਚਿਸਤਾਨ ਚ ਆ ਜਾਓ, ਐਡੀ ਵੱਡੀ ਘਟਨਾ ਹੋਈ ਪਿਛਲੇ ਮਹੀਨੇ ਜਦੋਂ ਪੂਰੀ ਟ੍ਰੇਨ ਹਾਈਜੈਕ ਹੋਈ। ਉਹਨਾਂ ਦਾ ਉੱਥੇ ਜਿਹੜਾ ਸਭ ਤੋਂ ਪੁਰਾਣਾ ਪਾਕਿਸਤਾਨ ਦਾ ਫੇਥਫੁਲ ਲੀਡਰ ਸੀ ਮੰਗਲ ਮੇਂਗਲ ਜਿਹਨੂੰ ਕਹਿੰਦੇ ਆ, ਅਲੀ ਅਖਤਰ ਮੇਂਗਲ ਉਹਦਾ ਨਾਮ ਹੈ। ਉਹਨੇ ਦਸ ਦਿਨ ਪਹਿਲਾਂ ਰਿਜ਼ਾਈਨ ਕੀਤਾ, ਇਹ ਕਹਿ ਕੇ ਕਿ ਬਲੋਚੀਆਂ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ। ਇਸ ਕਰਕੇ ਰਿਜ਼ਾਈਨ ਕੀਤਾ ਕਿਉਂਕਿ ਉੱਥੇ ਹਿਊਮਨ ਰਾਈਟ ਐਕਟਿਵਿਸਟ ਹੁੰਦੀ ਸੀ, ਉਹਦਾ ਨਾਂ ਸੀ ਮੰਤਾਰ ਬਲੋਚ, ਠੀਕ ਹੈ। ਜਿਵੇਂ ਆਪਣੇ ਇੱਥੇ ਖਾਲੜਾ ਦੀ ਗੱਲ ਕੀਤੀ ਜਾਂਦੀ ਹੈ ਕਿ ਜਿਹੜੇ ਨੌਜਵਾਨ ਉਸ ਟਾਈਮ ਪੁਲਿਸ ਨੇ ਮਾਰਤੇ ਜਾਂ ਫੌਜ ਨੇ ਮਾਰਤੇ, ਜਿਨ੍ਹਾਂ ਦਾ ਪਤਾ ਨਹੀਂ ਲੱਗਿਆ, ਬਲੋਚ ਵੀ ਉਸੇ ਹਿਊਮਨ ਰਾਈਟ ਐਕਟਿਵਿਸਟ ਸੀ, ਉਸੇ ਪਾਸੇ ਕੰਮ ਕਰ ਰਹੀ ਸੀ। ਦੋ ਹਫ਼ਤੇ ਪਹਿਲਾਂ ਉਹਦੀ ਵੀ ਐਬਡਕਸ਼ਨ ਹੁੰਦੀ ਹੈ ਔਰ ਕਿਸੇ ਨੂੰ ਨਹੀਂ ਪਤਾ ਇਸ ਟਾਈਮ ਉਹ ਕਿੱਥੇ ਹੈ। ਔਰ ਬਲੋਚਿਆਂ ਦਾ ਬਹੁਤ ਵੱਡਾ ਇੱਕ ਤਬਕਾ ਹੈ ਜਿਹੜਾ ਉਹ ਇਸ ਟਾਈਮ ਪਾਕਿਸਤਾਨ ਦੇ ਖਿਲਾਫ ਹੈ। ਸੋ ਪਾਕਿਸਤਾਨ ਉੱਥੇ ਵੀ ਫਸਿਆ ਹੋਇਆ। ਹੁਣ ਤੁਸੀਂ ਸਿੰਧ ਚ ਆ ਜਾਓ, ਸਿੰਧ 'ਚ ਜਿਹੜੀ ਇਹਨਾਂ ਦਾ ਇਸ ਟਾਈਮ ਪੰਜਾਬ ਵਰਸਸ ਸਿੰਧ ਦੀ ਇੱਕ ਕੋਲਡ ਵਾਰ ਚੱਲ ਰਹੀ ਹੈ, ਉਹਦਾ ਕਾਰਨ ਹੈ ਕਿ ਜਿਹੜੀ ਪਾਕਿਸਤਾਨ ਦੀ ਫੈਡਰਲ ਗਵਰਨਮੈਂਟ ਹੈ ਉਹ ਨਵੀਆਂ ਨਹਿਰਾਂ ਕੱਢ ਰਹੀ ਹੈ। ਜਿਹੜਾ ਬਹਾਵਲਪੁਰ ਤੋਂ ਥੱਲੇ ਵਾਲਾ ਇਲਾਕਾ, ਉੱਥੇ ਉਹ ਖੇਤੀ ਕਰਨਾ ਚਾਹੁੰਦੇ ਆ। ਸਿੰਧ ਦੇ ਜਿਹੜੇ ਸਭ ਤੋਂ ਵੱਡੇ ਪੋਲੀਟੀਸ਼ੀਅਨਸ ਨੇ ਉਹ ਸਾਰੇ ਜੱਗੀ ਮਤਲਬ ਜੱਦੀ ਸਰਦਾਰ ਨੇ, ਵੱਡੇ ਜ਼ਿਮੀਂਦਾਰ ਨੇ। ਉਹਨਾਂ ਨੂੰ ਇਹ ਲੱਗਦਾ ਕਿ ਜੇ ਉਧਰਲੇ ਪਾਸੇ ਨਹਿਰਾਂ ਨਿਕਲਣਗੀਆਂ ਤਾਂ ਸਾਡੀ ਸਾਨੂੰ ਪਾਣੀ ਘੱਟ ਆਏਗਾ, ਇਸੇ ਕਰਕੇ ਉਹ ਸਿਆਸੀ ਵਿਰੋਧ ਕਰ ਰਹੇ ਆ ਉਹਨਾਂ ਦਾ।
ਹਾਲਾਂਕਿ ਸਰਕਾਰ 'ਚ ਦੋਨੇ ਪਾਰਟੀਆਂ ਇਕੱਠੀਆਂ ਨੇ।
ਤੁਹਾਨੂੰ ਲੱਗਦਾ ਕਿ ਇਹਨਾਂ ਸਾਰਿਆਂ ਵਿਰੋਧਾਂ ਕਰਕੇ, ਕਾਰਨਾਂ ਕਰਕੇ ਪਾਕਿਸਤਾਨ ਨੇ ਹਮਲਾ ਪਹਿਲਗਾਮ?
ਹਾਂ, ਮੈਨੂੰ ਤਾਂ ਇਹੀ ਲੱਗ ਰਿਹਾ। ਔਰ ਤੁਸੀਂ ਇਹ ਦੇਖੋ, ਜਿੰਨਾ ਡਾਇਸਪੋਰਾ ਸਾਰਾ ਪਾਕਿਸਤਾਨੀ ਡਾਇਸਪੋਰਾ, ਉਹ ਦੋ ਵਾਰੀ ਯੂਐਨ 'ਚ ਜਾ ਚੁੱਕਿਆ ਇਹ ਕਹਿ ਕੇ ਕਿ ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ, ਸਾਡੀ ਫੌਜ, ਸਾਡੀ ਐਸਟੈਬਲਿਸ਼ਮੈਂਟ ਹੀ ਧੱਕਾ ਕਰ ਰਹੀ ਹੈ। ਜਿਵੇਂ ਆਪਾਂ ਇੱਥੇ ਦੇਖਦੇ ਹਾਂ ਵੀ ਕਦੇ ਖਾਲਿਸਤਾਨੀ ਚਲੇ ਗਏ, ਕਦੇ ਪੰਨੂ ਉੱਠ ਕੇ ਚਲਾ ਗਿਆ, ਵੀ ਇੰਡੀਆ 'ਚ ਧੱਕਾ, ਪਾਕਿਸਤਾਨ ਤੇ ਇਸ ਤੋਂ ਜ਼ਿਆਦਾ ਪ੍ਰੈਸ਼ਰ। ਔਰ ਆਸਿਮ ਮੁਨੀਰ ਜਿਸ ਤਰੀਕੇ ਨਾਲ ਆ ਹਫਤਾ ਪਹਿਲਾਂ ਉਹਦੀ ਵੀਡੀਓ ਆਈ, ਜਿਸ ਤਰੀਕੇ ਨਾਲ ਉਹਨੇ ਕਿਹਾ ਵੀ ਅਸੀਂ ਹਿੰਦੂਆਂ ਤੋਂ ਵੱਖ ਹਾਂ, ਤੁਸੀਂ ਪ੍ਰਾਊਡ ਕਰੋ ਕਿ ਤੁਸੀਂ ਮੁਸਲਮਾਨ ਹੋ ਤੇ ਤੁਸੀਂ ਹਿੰਦੂਆਂ ਨਾਲੋਂ ਬੈਟਰ ਹੋ, ਉਹ ਫੌਜ ਦਾ ਮੁਖੀ ਹੈ, ਪਬਲਿਕਲੀ ਇਹ ਗੱਲ ਕਹਿ ਰਿਹਾ, ਪੋਲੀਟੀਕਲ ਸਟੇਟਮੈਂਟ ਲੈ ਰਿਹਾ, ਉਹਦੇ ਤੇ ਸਭ ਤੋਂ ਜ਼ਿਆਦਾ ਪ੍ਰੈਸ਼ਰ ਹੈ। ਇਹ ਹਮਲਾ ਵੀ ਉਦੋਂ ਹੋ ਰਿਹਾ ਜਦੋਂ ਨਰਿੰਦਰ ਮੋਦੀ ਸਾਊਦੀ ਅਰੇਬੀਆ 'ਚ ਹੈ ਔਰ ਅਮਰੀਕਾ ਦਾ ਵਾਈਸ ਪ੍ਰੈਜ਼ੀਡੈਂਟ ਇੰਡੀਆ 'ਚ ਹੈ, ਕਿਉਂਕਿ ਉਹਨੇ ਦੋਨਾਂ ਨੂੰ ਸੁਨੇਹਾ ਦੇਣਾ ਸੀਗਾ। ਉੱਥੇ ਦੇਖੋ, ਜਿਹੜੇ ਅਰਬੀ ਮੁਲਕ ਨੇ ਉਹ ਪਹਿਲਾਂ ਸਿੱਧਾ ਪਾਕਿਸਤਾਨ ਦੀ ਬੈਕਿੰਗ ਤੇ ਆ ਜਾਂਦੇ ਹੁੰਦੇ ਸੀ, ਇੱਕ ਟਾਈਮ ਇਹ ਹੁੰਦਾ ਸੀਗਾ, ਉਹਨਾਂ ਨੂੰ ਲੱਗਦਾ ਸੀ ਸਾਡਾ ਮੁਸਲਿਮ ਭਰਾ, ਔਰ ਪਾਕਿਸਤਾਨ ਲੈ ਦੇ ਕੇ ਉਹਨਾਂ ਨੂੰ ਦਿੰਦਾ ਕੁਛ ਨਹੀਂ ਸੀ, ਪੈਸੇ ਹੀ ਮੰਗਦਾ ਸੀ ਉਹਨਾਂ ਤੋਂ, ਦੋ ਕੁ ਮਹੀਨੇ ਦੋ ਕੁ ਸਾਲ ਕੱਟ ਕੇ ਦੁਬਾਰਾ ਫਿਰ ਪਹੁੰਚ ਜਾਂਦਾ ਸੀ। ਇੰਡੀਆ 'ਚ ਹੁਣ ਜਿਹੜੀ ਇਨਵੈਸਟਮੈਂਟ ਹੋ ਰਹੀ ਹੈ, ਹੁਣ ਉਹ ਅਰਬੀ ਮੁਲਕ ਕੀ ਦੇਖ ਰਿਹਾ ਕਿ ਉਹਨਾਂ ਦੇ ਕੱਚੇ ਤੇਲ ਨੂੰ ਸਭ ਤੋਂ ਸਸਤੇ 'ਚ ਰਿਫਾਈਨ ਕਰਕੇ ਇੰਡੀਆ ਦੇ ਰਿਹਾ, ਮਤਲਬ ਤੇ ਉਹਨਾਂ ਨੂੰ ਸਾਡੇ ਨਾਲ ਟ੍ਰੇਡ ਕਰਨ 'ਚ ਫਾਇਦਾ ਹੋ ਰਿਹਾ, ਇਸ ਕਰਕੇ ਇੰਡੀਆ ਦੀ ਉੱਥੇ ਭੱਲ ਬਣ ਰਹੀ ਹੈ। ਠੀਕ ਹੈ, ਸੋ
ਮੈਨੂੰ ਲੱਗਦਾ ਪਾਕਿਸਤਾਨ ਇਸ ਵੇਲੇ ਜੰਗ ਦੀ ਹਾਲਾਤ 'ਚ ਵੀ ਨਹੀਂ। ਜੇ ਕਿਤੇ ਜੰਗ ਲੱਗਦੀ ਹੈ, ਅਫਗਾਨਿਸਤਾਨ ਇੰਡੀਆ ਦਾ ਸਾਥ ਦਊਗਾ ਜਾਂ ਬਲੋਚੀਆਂ ਵੱਲੋਂ, ਪਾਕਿਸਤਾਨ ਤਾਂ ਇੱਕ ਜਾਂ ਦੋ ਦਿਨ ਵਧਾ ਕੇ ਜੰਗ ਟੱਪ ਵੀ ਨਹੀਂ ਸਕਦਾ।
ਨਹੀਂ, ਦੇਖੋ, ਇੰਡੀਆ ਦੀ ਡਿਪਲੋਮੇਸੀ ਜਿਹੜੀ ਹੈ ਇਸ ਟਾਈਮ ਉਹ ਚੰਗੀ ਹੋ ਰਹੀ ਹੈ। ਇੰਡੀਆ ਦੇ ਦੋਸਤ ਜ਼ਿਆਦਾ ਨੇ, ਜਿਹੜੇ ਦੁਸ਼ਮਣ ਵੀ ਨੇ ਉਹ ਆਪਣੀ ਇੰਡੀਆ ਆਪਣੇ ਦੋਸਤਾਂ ਦੀ ਮਦਦ ਨਾਲ ਉਹਨਾਂ ਨੂੰ ਨਿਊਟਰਲਾਈਜ਼ ਕਰ ਲੈਂਦਾ। ਪਾਕਿਸਤਾਨ ਦੀ ਡਿਪਲੋਮੇਸੀ, ਪਾਕਿਸਤਾਨ ਦੀ ਇਕਨੋਮੀ ਬਹੁਤ ਖਰਾਬ ਹਾਲਾਤ 'ਚ ਹੈ। ਇਹੀ ਇੱਕ ਕਾਰਨ ਸਾਨੂੰ ਲੱਗਦਾ ਹੈ ਕਿ ਜਿਹੜੀ ਪਾਕਿਸਤਾਨ ਦੀ ਫੌਜ ਹੈ ਉਹਦੇ ਕੋਲ ਤਾਂ ਪੰਜ ਜਾਂ ਸੱਤ ਪਰਸੈਂਟ ਬਜਟ ਰਹਿ ਜਾਂਦਾ, ਕਿਉਂਕਿ ਤਕਰੀਬਨ ਛਪੰਜਾ ਪਰਸੈਂਟ ਜਿਹੜਾ ਪਾਕਿਸਤਾਨ ਦਾ ਬਜਟ ਆ ਉਹ ਇੰਟਰਸਟ ਪੇਮੈਂਟਸ ਜਾਂਦਾ, ਜਿਹੜਾ ਨਾ ਲੋਨ ਚੱਕਿਆ ਹੋਇਆ। ਪ੍ਰਿੰਸੀਪਲ ਦੀ ਗੱਲ ਨਹੀਂ ਕਰ ਰਹੇ, ਇੰਟਰਸਟ ਦੀ ਗੱਲ ਕਰ ਰਹੇ, ਠੀਕ ਹੈ। ਸੋ ਉਹਨਾਂ ਕੋਲ ਤਾਂ ਰੋਟੀ ਦੇ ਪੈਸੇ ਨਹੀਂ ਹੈਗੇ। ਉਹ ਹਰੇਕ ਪਾਸਿਓਂ ਜਦੋਂ ਹਰ ਕੋਈ ਉਹਨਾਂ ਨੂੰ ਨੱਪ ਰਿਹਾ ਤਾਂ ਉਹਦੇ ਕੋਲ ਕੀ ਇੱਕ ਆਪਸ਼ਨ ਰਹੇਗਾ? ਜਿਹੜਾ ਪਿਛਲਾ ਇਲੈਕਸ਼ਨ ਹੋਇਆ ਪਾਕਿਸਤਾਨ 'ਚ, ਉਹ ਸਾਰਾ ਫਰਾਡ ਇਲੈਕਸ਼ਨ ਸੀਗਾ ਵੀ ਇਮਰਾਨ ਖਾਨ ਦੇ ਬੰਦੇ ਜਿੱਤ ਰਹੇ ਸੀ ਰਾਤ ਤੱਕ, ਸਵੇਰੇ ਉੱਠ ਕੇ ਅਸੀਂ ਵੀ ਟੀਵੀ ਔਨ ਕੀਤੇ, ਉਹਨਾਂ ਨੇ ਪਾਕਿਸਤਾਨੀਆਂ ਨੇ ਵੀ ਕੀਤੇ, ਦੁਨੀਆ ਨੇ ਵੀ ਕੀਤੇ, ਤੇ ਨਵਾਜ਼ ਸ਼ਰੀਫ ਜਿੱਤ ਗਿਆ।
ਪਾਕਿਸਤਾਨ ਦੀ ਜਿਹੜੀ ਸਟੇਟਮੈਂਟ ਆਈ ਕਿ ਜਿੰਨੇ ਇੰਡੀਅਨਸ ਨੇ ਸਾਡਾ ਮੁਲਕ ਖਾਲੀ ਕਰੋ, ਸਿਰਫ ਸਿੱਖ ਰਹਿ ਸਕਦੇ ਆ, ਤੁਹਾਨੂੰ ਲੱਗਦਾ ਕਿ ਇਹ ਸਿਆਸੀ ਸਟੇਟਮੈਂਟ?
ਬਿਲਕੁਲ ਸਿਆਸੀ ਸਟੇਟਮੈਂਟ ਹੈ ਭਾਜੀ। ਪੰਜਾਬ 'ਚ ਵੀ ਬਹੁਤ ਸਾਰੇ ਮਤਲਬ ਲੋਕ ਨੇ, ਜਿਨ੍ਹਾਂ 'ਚ ਮੈਂ ਵੀ ਹੈਗਾ, ਠੀਕ ਹੈ, ਬਾਏ ਦਾ ਵੇ, ਜਿਨ੍ਹਾਂ ਨੂੰ ਹੇਜ ਆਉਂਦਾ ਹੁੰਦਾ ਸੀਗਾ ਵੀ ਯਾਰ ਵੀ ਪਾਕਿਸਤਾਨੀ ਸਾਡੇ ਭਰਾ ਹੀ ਨੇ, ਭਰਾ ਨੇ, ਉਹ ਵੀ ਪੰਜਾਬੀ ਨੇ, ਇਹ ਭਾਈਚਾਰਾ ਵਧਣਾ ਚਾਹੀਦਾ। ਹੁਣ ਜਿਹੜਾ ਪਾਕਿਸਤਾਨ 'ਚ ਪੰਜਾਬ ਵੀ ਤੁਸੀਂ ਇਹ ਦੇਖੋ, ਸਾਰਾ ਪਾਕਿਸਤਾਨ ਉਹੀ ਕੰਟਰੋਲ ਕਰ ਰਿਹਾ ਵੀ ਪਾਕਿਸਤਾਨ 'ਚ ਪ੍ਰਧਾਨ ਮੰਤਰੀ ਵੀ ਉਹਨਾਂ ਦਾ, ਪਾਕਿਸਤਾਨ ਦਾ ਫੌਜ ਦਾ ਮੁਖੀ ਵੀ ਉਹਨਾਂ ਦਾ, ਇੰਟੈਲੀਜੈਂਸ ਚੀਫ ਵੀ ਉਹਨਾਂ ਦਾ, ਚੀਫ ਜਸਟਿਸ ਵੀ ਉਹਨਾਂ ਦਾ, ਅੱਤਵਾਦੀ ਵੀ ਉਹਨਾਂ ਦੇ ਨੇ, ਠੀਕ ਹੈ ਨਾ? ਵੀ ਸਟੇਟ ਨੂੰ ਹਰੇਕ ਪਾਸਿਓਂ ਕੰਟਰੋਲ ਕਰ ਰਹੇ। ਜਿੰਨੇ ਨਾਨ ਪੰਜਾਬੀ ਸਟੇਟਸ ਨੇ ਉਹ ਪਾਕਿਸਤਾਨੀ ਪੰਜਾਬੀਆਂ ਦੇ ਇਸ ਟਾਈਮ ਖਿਲਾਫ ਹੋਏ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਮੁਲਕ ਜੇ ਇਸ ਗਰਕ 'ਚ ਪਹੁੰਚਿਆ, ਕਿਉਂਕਿ ਜ਼ਿਆਦਾਤਰ ਕੰਟਰੋਲ ਇਤਿਹਾਸ 'ਚ ਪਾਕਿਸਤਾਨੀ ਪੰਜਾਬੀਆਂ ਨੇ ਕੀਤਾ, ਉਹਨਾਂ ਕਰਕੇ।
ਸੋ ਕਈ ਵਾਰ ਹੁੰਦਾ ਵੀ ਬੰਦਾ ਸ਼ਰੀਕੇਬਾਜ਼ੀ 'ਚ ਮੇਰੇ ਨਾਲ ਇੱਕ ਨਾਲ ਨਹੀਂ ਬਣਦੀ, ਮੈਂ ਯਾਰ ਕੰਧ ਤੋਂ ਪਾਰ ਕਰਕੇ ਕਿਸੇ ਦੂਜੇ ਨਾਲ ਦੋਸਤੀ ਵਧਾ ਲਾਂ। ਉਹਨਾਂ ਨੂੰ ਵੀ ਇਹ ਚੀਜ਼ ਲੱਗੀ ਔਰ ਸਾਡੇ ਨਾਲ ਵੀ ਇਹ ਚੀਜ਼ ਹੋਈ। ਸਾਨੂੰ ਵੀ ਲੱਗਦਾ ਵੀ ਯਾਰ ਸਾਡੇ ਧੜਿਆਂ ਨੂੰ ਕਈਆਂ ਨੂੰ ਯਾਰ ਵੀ ਇੰਡੀਆ 'ਚ ਸਾਡੇ ਨਾਲ ਨਹੀਂ ਹੋ ਰਿਹਾ ਸੀ, ਆਪਦੇ ਭਰਾਵਾਂ ਨਾਲ ਕਰਕੇ ਦੇਖੀ। ਪਰ ਐਂਡ 'ਚ ਜਿਹੜੀ ਉਹਨਾਂ ਦੀ ਐਸਟੈਬਲਿਸ਼ਮੈਂਟ ਆ, ਉਹਨਾਂ ਨੂੰ ਇਹ ਚੀਜ਼ ਕਲੀਅਰ, ਉੱਥੋਂ ਦੀ ਜਿਹੜੀ ਰੂਲਿੰਗ ਕਲਾਸ ਆ ਉਹਨੂੰ ਇੱਕ ਚੀਜ਼ ਕਲੀਅਰ ਹੈ ਕਿ ਸਾਡੀ ਜਿਹੜੀ ਹੋਂਦ ਹੈ, ਪਾਕਿਸਤਾਨ ਦੀ ਜਿਹੜੀ ਹੋਂਦ ਹੈ, ਉਹ ਭਾਰਤੀਆਂ ਨਾਲ, ਕਿਉਂਕਿ ਅਸੀਂ ਪੰਜਾਬੀ ਹੈਗੇ ਆ ਪਰ ਅਸੀਂ ਭਾਰਤੀ ਵੀ ਹੈਗੇ, ਮੈਂ ਤਾਂ ਘੱਟੋ ਘੱਟ ਹੈਗਾ, ਠੀਕ ਹੈ, ਕਿ ਉਹਨਾਂ ਦੇ ਖਿਲਾਫ, ਠੀਕ ਹੈ। ਟਾਈਮ ਟੂ ਟਾਈਮ ਉਹਨਾਂ ਦਾ ਕੋਈ ਨਾ ਕੋਈ ਬੰਦਾ ਇਹੋ ਜਿਹੀ ਪੁੱਠੀ ਸਿੱਧੀ ਸਟੇਟਮੈਂਟ ਦਿੰਦਾ ਰਹਿੰਦਾ। ਔਰ ਤੁਸੀਂ ਇਹ ਦੇਖ ਲੈਣਾ, ਅੱਜ ਤੋਂ ਛੇ ਮਹੀਨੇ ਬਾਅਦ ਉਹੀ ਲੋਕ ਹੋਣਗੇ, ਇਹਨਾਂ ਦਾ ਹੀ ਕੋਈ ਪੋਲੀਟੀਸ਼ੀਅਨ ਆਏਗਾ ਜਿਹੜਾ ਆਏਗਾ ਔਰ ਪਹਿਲਗਾਮ ਨੂੰ ਓਨ ਅਪ ਕਰੇਗਾ। ਇਹ ਇਤਿਹਾਸ 'ਚ ਪਹਿਲਾਂ ਵੀ ਹੋਇਆ। ਛੱਤੀ ਸਿੰਘਪੁਰਾ ਵਾਲੀ ਜਿਹੜੀ ਘਟਨਾ ਹੋਈ ਸੀਗੀ, ਪਹਿਲਾਂ ਕਹਿੰਦੇ ਰਹੇ ਵੀ ਇੰਡੀਅਨ ਸਟੇਟਸ ਨੇ ਕਰਾਇਆ, ਉਹ ਛੇ ਮਹੀਨੇ ਬਾਅਦ ਮੁਸ਼ਰਫ ਜਦੋਂ ਆਇਆ ਸੀਗਾ ਉੱਤੇ, ਉਹਦੇ ਹੀ ਕਿਸੇ ਬੰਦੇ ਨੇ ਕਲੇਮ ਕਰ ਲਿਆ ਸੀ ਉਹ ਤਾਂ ਅਸੀਂ ਕਰਾਇਆ ਸੀਗਾ ਜੀ। ਇਹ ਕੋਈ ਦੋ ਰਾਏ ਨਹੀਂ ਹੈ। ਇੰਡੀਆ, ਮੈਨੂੰ ਨਹੀਂ ਲੱਗਦਾ ਕਿ ਇੰਡੀਅਨ ਸਟੇਟ ਕੋਲ ਕੋਈ ਕਾਰਨ ਹੋਏਗਾ ਕਿ ਉਹ ਆਪਣੇ ਲੋਕਾਂ ਨੂੰ ਪਹਿਲਗਾਮ 'ਚ ਮਰਵਾਵੇ, ਕੋਈ ਕੰਪਲਸ਼ਨ ਨਹੀਂ ਹੈ। ਪਰ ਜਿਸ ਪ੍ਰੀਸੀਜਨ ਨਾਲ, ਮਤਲਬ ਬਕਾਇਦਾ ਉੱਥੇ ਰੈਕੀ ਹੋਈ ਹੈ ਔਰ ਜਿਸ ਤਰੀਕੇ, ਮਤਲਬ ਇਹ ਐਂ ਲੱਗਦਾ ਫੌਜ ਨੇ ਹਮਲਾ ਕੀਤਾ ਹੋਵੇ, ਕੋਈ ਰੈਂਡਮ ਅੱਤਵਾਦੀ ਹਮਲਾ ਨਹੀਂ ਹੈ, ਕਿਉਂਕਿ ਉਹਨਾਂ ਨੇ ਹਰੇਕ ਚੀਜ਼ ਦੇਖੀ ਹੈ, ਕੈਲਕੂਲੇਟਡ ਸੀ, ਉਹਨਾਂ ਦੇ ਬੰਦੇ ਕੈਲਕੂਲੇਟਡ ਸੀ, ਜਿੰਨੀਆਂ ਕੈਜੁਅਲਿਟੀਜ਼ ਹੋਈਆਂ ਤੁਸੀਂ ਗੋਲੀਆਂ ਦਾ ਹਿਸਾਬ ਕਰਕੇ ਦੇਖ ਲਓ, ਹਰੇਕ ਚੀਜ਼ ਕੈਲਕੂਲੇਟਡ ਹੈ। ਇਹਦੇ ਵਿੱਚ ਪਾਕਿਸਤਾਨੀ ਫੌਜ ਦੀ ਇਨਵੋਲਵਮੈਂਟ ਸੌ ਪਰਸੈਂਟ ਹੈ। ਜੋ ਰੇਡੀਓ ਰਿਕਾਰਡਿੰਗਸ ਮਿਲੀਆਂ ਨੇ, ਮਤਲਬ ਗੱਲਾਂ ਕਰਦਿਆਂ ਦੀਆਂ, ਉਹਦੇ ਵਿੱਚ ਵੀ ਦੋ ਬੰਦੇ ਪਸ਼ਤੋ ਬੋਲ ਰਹੇ ਆ, ਯਾਨੀ ਕਿ ਉਧਰੋਂ ਆਏ ਆ, ਘੱਟੋ ਘੱਟ ਦੋ ਤਾਂ ਪਸ਼ਤੋ ਹੈਗੇ ਨਾ। ਹੋ ਸਕਦਾ ਬਾਕੀ ਲੋਕਲ ਕਸ਼ਮੀਰੀ ਹੋਣ, ਹੋ ਸਕਦਾ ਬਾਕੀ ਪਾਕਿਸਤਾਨੀ ਪੰਜਾਬੀ ਹੋਣ, ਕੋਈ ਵੀ ਹੋ ਸਕਦਾ। ਇਹ ਤਾਂ ਜਾਂਚ ਦਾ ਵਿਸ਼ਾ ਔਰ ਇਹ ਜਾਂਚ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ, ਔਰ ਬਿਲਕੁਲ ਐਂਡ ਤੱਕ ਹੋਣੀ ਚਾਹੀਦੀ ਹੈ ਇਸ ਚੀਜ਼ ਦੀ।
ਬਿਲਕੁਲ, ਜਿਵੇਂ ਧਾਰਾ ਤਿੰਨ ਸੌ ਸੱਤਰ ਹਟਾਉਣ ਤੋਂ ਬਾਅਦ ਇੱਕ ਚੀਜ਼ ਬੜੀ ਪ੍ਰਚਾਰੀ ਗਈ ਕਿ ਕਸ਼ਮੀਰ ਸਾਡੇ ਦੇਸ਼ ਦਾ ਹਿੱਸਾ ਹੈ, ਇੱਥੇ ਜਾ ਕੇ ਜ਼ਮੀਨਾਂ ਖਰੀਦੋ। ਹੁਣ ਪਹਿਲੇ ਵਰਗੇ ਹਾਲਾਤ ਨਹੀਂ ਰਹਿ ਗਏ। ਪਹਿਲਗਾਮ ਜਿਹੜਾ ਅੱਤਵਾਦੀ ਹਮਲਾ ਹੋਇਆ, ਹੁਣ ਕੌਣ ਸੋਚੂਗਾ, ਕਿਉਂਕਿ ਉੱਥੋਂ ਟੂਰਿਸਟ ਵਾਪਿਸ ਆ ਗਏ। ਹੁਣ ਤੁਹਾਨੂੰ ਲੱਗਦਾ ਕਸ਼ਮੀਰ ਦੇ ਵਿੱਚ ਕੋਈ ਜ਼ਮੀਨ ਖਰੀਦਣ ਬਾਰੇ ਸੋਚੇਗਾ?
ਬਾਈ, ਕਸ਼ਮੀਰ 'ਚ ਕੋਈ ਨਹੀਂ ਜ਼ਮੀਨ ਖਰੀਦ ਰਿਹਾ, ਫੈਕਚੁਅਲ ਗੱਲ ਇਹ ਹੈ। ਥੋੜੇ ਦਿਨ ਪਹਿਲਾਂ ਮੇਰਾ ਵੀ ਉੱਥੇ ਗੇੜਾ ਲੱਗਿਆ ਸੀਗਾ ਉਹਨਾਂ ਇਲਾਕਿਆਂ 'ਚ ਹੀ, ਠੀਕ ਹੈ। ਔਰ ਤੁਸੀਂ ਬਾਏ ਰੋਡ ਜੇ ਜਾਓਗੇ ਸੁਜਾਨਪੁਰ ਤੱਕ, ਜਿੱਥੋਂ ਪੰਜਾਬ ਦਾ ਬਾਰਡਰ ਆ ਜਾਂਦਾ, ਉੱਥੋਂ ਤੱਕ ਤੁਹਾਨੂੰ ਚੰਗੇ ਰੈਸਟੋਰੈਂਟ ਦਿਖਣਗੇ, ਚੰਗੇ ਹੋਟਲ ਦਿਸਣਗੇ। ਉਸ ਤੋਂ ਗਾਂਹ ਜੰਮੂ ਵਾਲੇ ਪਾਸੇ ਤੋਂ ਗਾਂਹ ਉੱਪਰ ਤੱਕ ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਕੋਈ ਫੂਡ ਚੇਨ ਨਹੀਂ ਦਿਸਣੀ, ਤੁਹਾਨੂੰ ਕੋਈ ਵੱਡਾ ਹੋਟਲ ਨਹੀਂ ਦਿਸਣਾ, ਕੁਝ ਵੀ ਨਹੀਂ ਦਿਸਣਾ। ਨਾ ਉੱਥੇ ਕੋਈ ਨਵਾਂ ਹੈ। ਉੱਥੇ ਜਿਹੜੀ ਇਨਵੈਸਟਮੈਂਟ ਉਹ ਸਰਕਾਰੀ ਹੈ, ਜਿਹੜੀਆਂ ਬਿਲਡਿੰਗਸ ਬਣ ਰਹੀਆਂ, ਜਿਹੜੀਆਂ ਕਾਲਜਸ ਬਣ ਰਹੇ ਆ, ਜਿਹੜੀ ਕੋਈ ਮਾੜੀ ਮੋਟੀ ਇੰਡਸਟਰੀ ਆ ਰਹੀ ਹੈ, ਉਹ ਸਾਰੀ ਸਰਕਾਰੀ ਹੈ। ਉੱਥੇ ਕੋਈ ਚੀਜ਼ ਕੋਈ ਖਾਸ ਚੇਂਜ ਨਹੀਂ ਹੋਇਆ। ਇਹ ਸਿਰਫ ਤਿੰਨ ਸੌ ਸੱਤਰ ਵਾਲੀ ਜਿਹੜੀ ਚੀਜ਼ ਸੀ, ਹਿੰਦੀ ਪੱਟੀ 'ਚ ਇੱਕ ਪੋਲਰਾਈਜੇਸ਼ਨ ਕਰਨੀ ਸੀ, ਜਿਹਦਾ ਲਾਹਾ ਲੈਣਾ ਸੀ, ਉਹ ਇਸ ਸਰਕਾਰ ਨੇ ਲੈ ਲਿਆ। ਚੇਂਜ ਉੱਥੇ ਕੋਈ ਬਹੁਤ ਵੱਡੇ ਸਕੇਲ ਤੇ ਨਹੀਂ ਆਇਆ। ਇਨਫੈਕਟ ਇਹੀ ਚੇਂਜ ਆਇਆ ਕਿ ਜਿਹੜਾ ਉੱਥੋਂ ਦਾ ਜੰਮੂ ਦਾ ਲੋਕਲ ਸੀਗਾ, ਉਹ ਵੀ ਥੋੜਾ ਜਿਹਾ ਹੁਣ ਇਹਨਾਂ ਦੇ ਖਿਲਾਫ ਹੋ ਗਿਆ, ਕਿਉਂਕਿ ਉਹਨੇ ਇਸ ਚੀਜ਼ 'ਚ ਸਪੋਰਟ ਕੀਤੀ ਸੀ ਵੀ ਹੋ ਸਕਦਾ ਕਸ਼ਮੀਰੀਆ ਕਰਕੇ ਉਹਨਾਂ ਦਾ ਨੁਕਸਾਨ ਹੋ ਰਿਹਾ ਹੋਵੇ। ਹੁਣ ਉਹਨਾਂ ਨੇ ਦੇਖਿਆ ਵੀ ਚੇਂਜ ਤਾਂ ਕੋਈ ਆਈ ਨਹੀਂ, ਉਹਨਾਂ ਦਾ ਨਾ ਮਤਲਬ ਟ੍ਰਾਂਜੈਕਸ਼ਨ ਬਜਟ 'ਚ ਕੋਈ ਚੇਂਜ ਆਇਆ, ਬਲਕਿ ਇਨਫੈਕਟ ਇਹਦੇ ਕਰਕੇ ਜਿਹੜਾ ਲੇਹ ਦਾ ਬਹੁਤ ਵੱਡਾ ਹਿੱਸਾ, ਉਹ ਲਦਾਖ ਦਾ ਵੱਡਾ ਹਿੱਸਾ, ਉਹ ਵੀ ਇਹਨਾਂ ਦੇ ਖਿਲਾਫ ਹੈ, ਜੰਮੂ ਦਾ ਵੀ ਇੱਕ ਹਿੱਸਾ ਇਹਨਾਂ ਦੇ ਖਿਲਾਫ ਹੋ ਗਿਆ। ਉਹਦਾ ਇਹਨਾਂ ਨੁਕਸਾਨ ਜ਼ਿਆਦਾ ਹੋਇਆ, ਫਾਇਦਾ ਨਹੀਂ ਉਹਨਾਂ ਹੋਇਆ।
ਇੱਕ ਲਾਸਟ ਸਵਾਲ, ਜਿਵੇਂ ਇੱਕ ਹੋਰ ਤੁਸੀਂ ਦੇਖਣਾ ਸੋਸ਼ਲ ਮੀਡੀਆ ਤੇ ਕਿ ਸਾਡੇ ਕਸ਼ਮੀਰ ਦੇ ਵਿੱਚ ਇੰਨਾ ਵੱਡਾ ਹਮਲਾ ਹੋ ਗਿਆ, ਹੁਣ ਸਮਾਂ ਹੈ ਕਿ ਪੀਓਕੇ ਦੇ ਵਿੱਚ ਜਾ ਕੇ ਇਹੋ ਜਿਹੀ ਕਾਰਵਾਈ ਕੀਤੀ ਜਾਵੇ। ਤੁਹਾਨੂੰ ਕਿਵੇਂ ਦੇਖਦੇ ਹੋ ਕਿ ਪੀਓ ਪੀਓਕੇ ਬਾਰੇ ਜਾਂ ਜਿਵੇਂ ਕਲੇਮ ਵੀ ਕਰਦੇ ਹਾਂ ਅਸੀਂ ਵੀ ਸਾਡਾ ਹੀ ਹਿੱਸਾ ਹੈ, ਇਹ ਸਾਰਾ ਵਿਵਾਦ?
ਭਾਜੀ ਦੇਖੋ, ਜਿਹੜੇ ਨਾ ਕੱਟੜਪੰਥੀ ਜੇ ਟਾਈਪ ਦੇ ਬੰਦੇ ਹੁੰਦੇ ਨੇ ਨਾ, ਉਹਨਾਂ ਨੂੰ ਇਹ ਲੱਗਦਾ ਨਾ ਸਾਹਮਣੇ ਵਾਲਾ ਦਾ ਬਸ ਮਤਲਬ ਐਵੇਂ ਹੀ ਢਾਹ ਲੈਣਾ। ਜਿਵੇਂ ਪਾਕਿਸਤਾਨੀਆਂ ਨੂੰ ਇਹ ਨੈਰੇਟਿਵ ਦਿੱਤਾ ਜਾਂਦਾ, ਇੰਡੀਆ 'ਚ ਕੁਝ ਧਿਰਾਂ ਬੈਠੀਆਂ ਨੇ ਜਿਨ੍ਹਾਂ ਨੂੰ ਲੱਗਦਾ ਵੀ ਹਿੰਦੂਆਂ ਨੂੰ ਤਾਂ ਦਬਾਇਆ ਜਾਏ, ਤਾਂ ਧੋਤੀ ਖਾ ਇਹ ਤਾਂ ਧੋਤੀ ਪਾਉਂਦੇ ਨੇ, ਇਹ ਤਾਂ ਤਿਲਕ ਲਾਉਂਦੇ ਨੇ, ਇਹ ਤਾਂ ਮੂਤ ਪੀਣੇ ਹੁੰਦੇ ਨੇ, ਇਹਨਾਂ ਤੋਂ ਕਿਹੜਾ ਕੁਝ ਹੁੰਦਾ, ਇਹ ਤਾਂ ਅਸੀਂ ਦੱਬ ਲਾਂਗੇ। ਉਹ ਵਹਿਮ 'ਚ ਬੈਠੇ ਹੁੰਦੇ ਨੇ। ਉਹ ਜਦੋਂ ਇਹ ਚੀਜ਼ ਪੈਂਦੀ ਹੈ, ਟੱਕਰ ਹੁੰਦੀ ਹੈ, ਉਦੋਂ ਪਤਾ ਲੱਗਦਾ ਹੈ ਵੀ ਇੰਡੀਅਨ ਫੌਜ ਜਾਂ ਇੰਡੀਅਨ ਇੰਸਟੀਟਿਊਸ਼ਨਸ 'ਚ ਕਿੰਨੀ ਕੁ ਤਾਕਤ ਹੈ, ਉਹ ਕਿਵੇਂ ਮੋੜਵਾਂ ਜਵਾਬ ਦੇ ਦਿੰਦੇ ਆ। ਉਵੇਂ ਹੀ ਇੰਡੀਆ 'ਚ ਵੀ ਕੁਝ ਬੈਠੇ ਤੇ ਲੋਕਾਂ ਨੂੰ, ਧਿਰਾਂ ਨੂੰ ਇਹ ਹੈ ਵੀ ਪਾਕਿਸਤਾਨ ਤਾਂ ਅਸੀਂ ਜੇਬ 'ਚ ਪਾ ਕੇ ਲੈ ਜਾਵਾਂਗੇ। ਉਹਨਾਂ ਕੋਲ ਵੀ ਫੌਜ ਹੈਗੀ ਹੈ, ਠੀਕ ਹੈ, ਤਕੜੀ ਹੈ, ਮਾੜੀ ਹੈ, ਜਿਹੇ ਜਿਹੀ ਵੀ ਹੈ, ਹੈ ਉਹਨਾਂ ਕੋਲ, ਉਹਨਾਂ ਦੇ ਕੋਲ ਵੀ ਹਥਿਆਰ ਹੈਗੇ ਨੇ। ਇੰਡੀਆ ਕਦੇ ਵੀ ਫੁੱਲ ਫਲੇਜ ਵਾਰ 'ਚ ਨਹੀਂ ਜਾਏਗਾ because nuclear state is a very big deterrent. ਵੀ ਕਿਸੇ ਇਹਨਾਂ ਕਮਲੇ ਦਾ ਪਤਾ ਥੋੜਾ ਲੱਗਣਾ, ਕਿਸੇ ਨੇ ਬਟਨ ਦੱਬਤਾ ਫੇਰ ਲੱਖਾਂ ਲੋਕਾਂ ਨੂੰ ਨੁਕਸਾਨ ਹੋ ਸਕਦਾ। ਇੰਡੀਅਨ ਸਟੇਟ ਵੀ ਇੰਨੀ ਸਿਆਣੀ ਹੈਗੀ ਹੈ, ਪਾਕਿਸਤਾਨ ਨੂੰ ਵੀ ਪਤਾ ਵੀ ਸਸਤੀ ਵਾਰ ਹੈ, ਆ ਛੋਟੇ ਛੋਟੇ ਜਿਹੇ ਇਹੋ ਜਿਹੇ ਹਮਲੇ ਕਰਦੇ ਰਹੋ, ਥੋੜੇ ਪੈਸੇ ਖਰਚ ਹੁੰਦੇ ਆ, ਨਾਲੇ ਗੱਲਬਾਤ ਬਣੀ ਰਹਿੰਦੀ ਹੈ, ਤੁਸੀਂ ਯੂਐਨ 'ਚ ਆਉਂਦੇ ਜਾਂਦੇ ਰਹਿੰਦੇ ਹੋ। ਇੰਡੀਆ ਨੂੰ ਵੀ ਪਤਾ, ਉਹ ਵੀ ਇਸੇ ਤਰੀਕੇ ਦੇ ਕੋਈ ਜਵਾਬ ਦੇਣਗੇ ਜੇ ਦੇਣਾ ਹੋਇਆ ਤਾਂ। ਮੈਨੂੰ ਲੱਗਦਾ ਵੀ ਜਿਹੜਾ ਡਿਪਲੋਮੈਟਿਕਲੀ ਜੋ ਇਹ ਚੀਜ਼ ਕਰ ਸਕਦੇ ਸੀ, ਉਹਨਾਂ ਨੇ ਉਹ ਸਟੈਪ ਲੈ ਲਏ। ਉਹ ਕਰ ਵੱਡੇ ਸਕੇਲ ਦੀ ਵਾਰ ਮੈਨੂੰ ਨਹੀਂ ਲੱਗਦਾ ਇਹ ਸਰਕਾਰ ਉਸ ਚੀਜ਼ ਵਿੱਚ ਜਾਏਗੀ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਆਸਿਮ ਮੁਨੀਰ ਚਾਹੁੰਦਾ ਇਹ ਚੀਜ਼। ਮੈਂ ਬਾਰ-ਬਾਰ ਇਹ ਕਹਿ ਰਿਹਾ ਕਿਉਂਕਿ ਉੱਥੇ ਐਸਟੈਬਲਿਸ਼ਮੈਂਟ ਦਾ ਜਿਹੜਾ ਫੌਜ ਦਾ ਜਰਨੈਲ, ਉਹ ਪ੍ਰਧਾਨ ਮੰਤਰੀ ਨਾਲੋਂ ਉੱਤੇ ਹੈ। ਉਹ ਚਾਹੁੰਦਾ ਕਿ ਕਿਸੇ ਨਾ ਕਿਸੇ ਸਿਆਪੇ 'ਚ ਪਿਆ ਜਾਵੇ ਤਾਂ ਕਿ ਉਹਦੇ ਗਲੇ 'ਚ ਜਿਹੜੀਆਂ ਹੋਰ ਬਲਾਵਾਂ ਪਈਆਂ ਨੇ ਉਹ ਲੱਥਣ, ਉਹ ਯੂਐਨ 'ਚ ਜਾ ਕੇ ਆਪਣੀ ਪੋਜੀਸ਼ਨ ਤੇ ਲੜੇ, ਉਹ ਸਾਰਾ ਨੈਰੇਟਿਵ ਉਸ ਪਾਸੇ ਲੈ ਜਾਏ। ਔਰ ਇੰਡੀਅਨ ਐਸਟੈਬਲਿਸ਼ਮੈਂਟ ਨੂੰ ਵੀ ਇਸ ਚੀਜ਼ ਦਾ ਪਤਾ, ਮੈਨੂੰ ਨਹੀਂ ਲੱਗਦਾ ਕੋਈ ਜੰਗ ਹੋਏਗੀ। ਛੋਟੇ-ਮੋਟੇ ਹਮਲੇ ਹੋ ਸਕਦੇ ਆ, ਓਨੇ ਕੁ ਬਣਦੇ ਵੀ ਹੈ ਕਿ ਜੇ ਫੌਜੀ ਕਾਰਵਾਈ ਜੇ ਕੋਈ ਉਹਨਾਂ ਨੇ ਕੀਤੀ ਹੈ, ਥੋੜੀ ਬਹੁਤ ਜੇ ਸੀਜ਼ ਫਾਇਰ ਹਟਾ ਕੇ ਦੋ ਚਾਰ ਤੋਪਾਂ ਇੱਧਰੋਂ ਚੱਲਦੀਆਂ ਚੱਲ ਜਾਣ, ਉਹ ਇੱਕ ਡੈਟਰੈਂਟ ਹੁੰਦਾ, ਉਹ ਉਨੀ ਹੋ ਸਕਦੀ।
ਲਾਸਟ, ਜਿਹੜੇ ਲੋਕ ਤੁਹਾਨੂੰ ਦੇਖ ਰਹੇ, ਕਿਉਂਕਿ ਤੁਸੀਂ ਐਕਟਿਵਿਜ਼ਮ ਕਰ ਰਹੇ ਹੋ ਪੰਜਾਬ ਦੇ ਵਿੱਚ, ਭਾਈਚਾਰਕ ਸਾਂਝ ਨੂੰ ਵੀ ਉਭਾਰ ਰਹੇ ਹੋ, ਕੀ ਕਹਿੰਦੇ ਹੋ ਲੋਕਾਂ ਨੂੰ ਕਿ ਜਦੋਂ ਖਬਰਾਂ ਤੁਹਾਡੇ ਸਾਹਮਣੇ ਆਉਣ ਫੈਕਟ ਚੈੱਕ ਕਿਵੇਂ ਕੀਤਾ ਜਾਵੇ ਤੇ ਆਪਣੀ ਰਾਏ ਕੋਈ ਵੀ ਹੈ ਬਣਾਉਣ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਜਾਵੇ?
ਪਰ ਮੇਰੇ ਹਿਸਾਬ ਨਾਲ ਨਾ ਜਿੰਨੀਆਂ ਚੀਜ਼ਾਂ ਨੇ, ਮਤਲਬ ਉਹਦੇ ਕਈ ਪਰਸਪੈਕਟਿਵ ਹੁੰਦੇ। ਮਤਲਬ ਮੰਨ ਲਓ ਸੋਸ਼ਲ ਮੀਡੀਆ ਤੇ ਤਾਂ ਸਾਨੂੰ ਪਤਾ ਵੀ ਇੱਕੋ ਹੀ ਪਰਸਪੈਕਟਿਵ ਭਾਰਾ, ਕਿਉਂਕਿ ਉਹਨਾਂ ਦੀ ਗਿਣਤੀ ਸੋਸ਼ਲ ਮੀਡੀਆ ਤੇ ਜ਼ਿਆਦਾ। ਤੁਸੀਂ ਤੁਹਾਡੇ ਕੋਲ ਜਦੋਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਤੁਸੀਂ ਘੱਟੋ ਘੱਟ ਜਿਹੜੀ ਦੋ ਤਿੰਨ ਆਈਡੀਓਲੋਜੀਜ਼ ਜੇ ਤੁਹਾਨੂੰ ਲੱਗਦੀਆਂ, ਉਹਨਾਂ ਦੇ ਜਿਹੜੇ ਨਿਊਜ਼ਪੇਪਰ ਜਾਂ ਚੈਨਲ ਨੇ ਉਹਨਾਂ ਨੂੰ ਜ਼ਰੂਰ ਰੈਫਰ ਕਰੋ। ਫੋਰ ਐਗਜ਼ਾਮਪਲ, ਜੇ ਕੋਈ ਅੰਗਰੇਜ਼ੀ ਪੜ੍ਹਦਾ ਤਾਂ ਉਹ ਹਿੰਦੂ ਅਖਬਾਰ 'ਚ ਕੀ ਛਪਿਆ ਉਹ ਜ਼ਰੂਰ ਰੈਫਰ ਕਰੇ। ਜੇ ਕੋਈ ਪੰਜਾਬੀ ਪੜ੍ਹਦਾ ਤਾਂ ਮਤਲਬ ਪੰਜਾਬੀ ਦੇ ਵੀ ਦੋ ਤਿੰਨ ਪੋਰਟਲ ਨੇ, ਉਹ ਜ਼ਰੂਰ ਚੈੱਕ ਕਰੇ ਕਿ ਉਹਦੇ 'ਚ ਕਿ ਇੱਕ ਕੰਪੈਰੀਟਿਵ ਐਨਾਲਿਸਿਸ ਹੋ ਜੇ। ਜੇ ਕੋਈ ਹਿੰਦੀ ਪੜ੍ਹਦਾ ਤਾਂ ਉਹ ਜਨਸੱਤਾ ਵੀ ਚੈੱਕ ਕਰ ਲੇ, ਭਾਸਕਰ ਵੀ ਚੈੱਕ ਕਰ ਲੇ। ਸੋ ਔਰ ਜਿਹੜਾ ਸਾਡਾ ਆਲਟਰਨੇਟ ਮੀਡੀਆ ਚੱਲ ਰਿਹਾ, ਨਿਊਜ਼ ਕਲਿੱਕ ਵਰਗੀ ਵੈਬਸਾਈਟ ਹੈ, ਨਿਊਜ਼ ਲਾਂਡਰੀ ਹੈ, ਉਹ ਤੇ ਕੀ ਪੁਆਇੰਟ ਆਫ View ਆ ਰਿਹਾ, ਇੰਡੀਅਨ ਐਕਸਪ੍ਰੈਸ ਕੀ ਛਪ ਰਿਹਾ, ਉਹ ਸਾਰੀਆਂ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਫੇਰ ਆਪਣਾ ਕੋਈ ਪੁਆਇੰਟ ਆਫ View ਬਣਾਵੇ। ਸਾਡੇ ਇੱਥੇ ਇਹ ਹੈ ਕਿ ਪਹਿਲਾਂ ਜ਼ਮਾਨਾ ਹੁੰਦਾ ਸੀ ਬ੍ਰੇਕਿੰਗ ਨਿਊਜ਼ ਦਾ, ਅੱਜ ਕੱਲ੍ਹ ਜ਼ਮਾਨਾ ਬ੍ਰੇਕਿੰਗ ਵਿਊਜ਼ ਦਾ, ਵੀ ਕੋਈ ਹਮਲਾ ਹੋਇਆ ਨਹੀਂ ਤਾਂ ਪੰਜ ਮਿੰਟ ਬਾਅਦ ਮੈਂ ਆਪਣਾ ਕੋਈ ਨਾ ਕੋਈ ਸਟੇਟਸ ਪਾਉਣਾ, ਮੈਂ ਆਪਣੀ ਕੋਈ ਨਾ ਕੋਈ ਗੱਲ ਕਹਿਣੀ ਹੈ। ਉਹਦੇ ਚੱਕਰ 'ਚ ਅੱਲ ਦੀਆਂ ਪੜੱਲ ਲੋਕੀ ਮਾਰਦੇ ਰਹਿੰਦੇ ਨੇ ਫਿਰ। ਔਰ ਇਹ ਹੋ ਜਾਂਦਾ ਵੀ ਧੜੇ ਬਣੇ ਹੋਏ ਨੇ, ਵੀ ਜੇ ਕੋਈ ਮੇਰੇ ਧੜੇ ਦਾ ਬੰਦਾ ਉਹਨੇ ਕੋਈ ਗੱਲ ਕਹਿਤੀ ਤਾਂ ਅਸੀਂ ਉਹ ਗੱਲ ਚੱਕਣੀ ਹੈ, ਦੂਜੇ ਵਾਲੀ ਗੱਲ ਥੱਲੇ ਸੁੱਟਣੀ ਹੈ। ਸੋ ਅਸੀਂ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ 'ਚ ਹੀ ਅਟਕੇ ਹੋਏ ਹਾਂ। ਅਸੀਂ ਜਿਹੜੀ ਫੈਕਚੁਅਲ ਗੱਲ ਹੈ ਉਹਦੀ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਉਹਦੇ ਲਈ ਟਾਈਮ ਚਾਹੀਦਾ ਹੁੰਦਾ। ਕੋਈ ਤੁਸੀਂ ਕਿਸੇ ਤੇ ਕੋਈ ਆਪਣੀ ਕੋਈ ਓਪੀਨੀਅਨ ਦੇਣਾ ਤਾਂ ਪਹਿਲਾਂ ਲੋਕਾਂ ਨੂੰ ਚਾਰ ਪੰਜ ਪਰਸਪੈਕਟਿਵ ਪੜ੍ਹ ਲੈਣੇ ਚਾਹੀਦੇ, ਫਿਰ ਆਪਣੀ ਗੱਲ ਕਹਿਣੀ ਚਾਹੀਦੀ। ਤਾਂ ਹੀ ਅਸੀਂ ਆਪਸ 'ਚ ਉਲਝੇ ਵੀ ਹੋਏ ਆ ਨਾ ਜਿਹੜੇ, ਉਹਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਪੰਜਾਬ 'ਚ ਬਹੁਤ ਮੈਂ ਇਹ ਚੀਜ਼ ਦੇਖ ਰਿਹਾ ਵੀ ਚੰਡੀਗੜ੍ਹ ਦੀ ਮੀਡੀਆ ਹੋਵੇ ਜਾਂ ਪੰਜਾਬ ਔਨ ਅ ਲਾਰਜਰ ਪਾਰਟ ਵੀ ਹੋਵੇ, ਧੜੇਬਾਜ਼ੀ ਹੈ ਵੀ ਕਿਸਾਨਾਂ ਦਾ ਇੱਕ ਧੜਾ ਹੋ ਗਿਆ, ਬੀਜੇਪੀ ਦੇ ਇੱਕ ਧੜਾ ਹੋ ਗਿਆ, ਇੱਕ ਉਹਨੇ ਦੇਖਣਾ ਵੀ ਮੇਰਾ ਧੜਾ ਕੀ ਕਹਿ ਰਿਹਾ, ਵੀ ਮੇਰੀ ਪਾਰਟੀ ਜਾਂ ਮੇਰੇ ਧੜੇ ਦੇ ਲੋਕ ਕੀ ਕਹਿ ਰਹੇ ਜਿੰਨਾ ਮੈਨੂੰ ਜ਼ਿਆਦਾ ਲਾਈਕ ਜਾਂ ਵਿਊ ਆਉਣ। ਉਸ ਚੀਜ਼ 'ਚ ਪੈ ਕੇ ਅਸੀਂ ਐਕਚੁਅਲ ਗੱਲ ਦਾ ਸੱਤਿਆਨਾਸ਼ ਮਾਰ ਲੈਂਦੇ ਹਾਂ, ਉਹ ਗੱਲ ਪਹੁੰਚਦੀ ਹੀ ਨਹੀਂ ਆ ਉੱਥੇ ਤੱਕ। ਜੇ ਸਾਡੀ ਸੁਸਾਇਟੀ ਨੂੰ ਥੋੜਾ ਜਿਹਾ ਸਿਆਣਾ ਬਣਨਾ ਚਾਹੀਦਾ, ਲੌਜੀਕਲ ਫੈਕਚੁਅਲ ਗੱਲ ਕਰਨੀ ਚਾਹੀਦੀ ਹੈ। ਅੰਗਰੇਜ਼ਾਂ ਤੋਂ ਹੀ ਸਿੱਖ ਲਈ, ਅਸੀਂ ਕੁਝ ਹੋਰ ਨਹੀਂ ਕਰ ਸਕਦੇ ਤਾਂ ਵੀ ਉਹ ਕਿੰਨੀ ਬੈਲੈਂਸਡ ਗੱਲ ਕਰਦੇ ਆ, ਕਿੰਨੀ ਲੌਜੀਕਲ ਗੱਲ ਕਰਦੇ ਆ। ਸਾਨੂੰ ਉਸ ਪਾਸੇ ਤੁਰਨਾ ਚਾਹੀਦਾ ਮੇਰੇ ਹਿਸਾਬ।
ਬਹੁਤ ਬਹੁਤ ਸ਼ੁਕਰੀਆ ਦੱਤ ਸਾਹਿਬ, ਤੁਸੀਂ ਗੱਲਬਾਤ ਕੀਤੀ।
ਬਹੁਤ ਮਿਹਰਬਾਨੀ ਭਾਜੀ।
ਸੁਰ ਵਿਨਾਇਕ ਦੱਤ ਜੀ, ਪੰਜਾਬ ਦੇ ਐਕਟਿਵਿਸਟ, ਜੋ ਪਹਿਲਗਾਮ ਚ ਅੱਤਵਾਦੀ ਹਮਲਾ ਹੋਇਆ ਉਹਦੇ ਫੈਕਟਸ ਕੁਝ ਦੱਸੇ ਤੇ ਸਿੱਧੇ ਤੌਰ ਦੇ ਉੱਤੇ ਕਹਿੰਦੇ ਨੇ ਵੀ ਪਾਕਿਸਤਾਨ ਦੀ ਇਸ ਹਮਲੇ ਦੇ ਵਿੱਚ ਇਨਵੋਲਵਮੈਂਟ ਹੈ। ਤੇ ਇੱਕ ਚੀਜ਼ ਹੋਰ ਕਹਿ ਰਹੇ ਕਿ ਕੋਈ ਵੀ ਖਬਰ ਤੁਹਾਡੇ ਤੱਕ ਪਹੁੰਚੇ, ਉਹਦੇ ਤੇ ਰਾਏ ਬਣਾਉਣ ਤੋਂ ਪਹਿਲਾਂ ਤੁਸੀਂ ਖੁਦ ਫੈਕਟ ਜਿਹੜੇ ਜਾਂਚ ਜ਼ਰੂਰ ਕਰੋ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।